ਜਾਣ ਤੋਂ ਪਹਿਲਾਂ ਦਾਦੀ ਨੇ ਦੋਹਾਂ ਨੂੰ ਹੱਥੀਂ ਤਿਆਰ ਕੀਤਾ, ਸਿਰ ਕਲਗੀਆਂ ਸਜਾਈਆਂ ਤੇ ਬਹੁਤ ਪਿਆਰ ਕੀਤਾ। ਕੋਈ ਪੈਸੇ ਪਿੱਛੇ ਮਰ ਗਿਆ, ਕੋਈ ਦੁੱਧ ਪਿਲਾ ਕੇ ਤਰ ਗਿਆ, ਕੋਈ ਸੁਪਨੇ ਵਿੱਚ ਵੀ ਸੋਚ ਨਾ ਸਕਿਆ ਜੋ ਬਾਜਾਂ ਵਾਲਾ ਕਰ ਗਿਆ। ਉਹਨਾਂ ਦੀ ਕੁਰਬਾਨੀ ਦੀ ਕਦਰ ਕਰੋ ਜੋ ਤੁਹਾਨੂੰ ਰੋਸ਼ਨ ਕਰਨ ਲਈ ਆਪਣਾ ਆਪ ਜਲਾ ਗਏ। ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ। ਸੋਭਾ ਸੁਣ ਕੇ ਮੈਂ ਦਾਖਲ ਆਣ ਹੋਇਆ, ਦੇਣੇ ਪੈਣਗੇ 20 ਤੇ 30 ਕੋਈ ਨਾ। ਐਸੀ ਜੱਗ ਤੇ ਕਾਇਮ ਮਿਸਾਲ ਕੀਤੀ, ਜਿਹਦੀ ਦੁਨੀਆ ਤੇ ਕਰਦਾ ਰੀਸ ਕੋਈ ਨਾ। ਝਾਤੀ ਮਾਰੀ ਮੈਂ ਜਦੋਂ ਜਮਾਤ ਅੰਦਰ, ਉਹ ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਲੰਬੀਆਂ ਕਹਾਣੀਆਂ ਅਜੀਤ ਤੇ ਜੁਝਾਰ ਦੀਆਂ। ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ, ਕਲਗੀਆਂ ਵਾਲਿਆ ਤੇਰੇ ਪਰਿਵਾਰ ਦੀਆਂ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਤੇਰੀਆਂ ਦਾਤਾਂ ਤੂੰ ਹੀ ਜਾਣੇ, ਬੁਰਾ ਕਿਸੇ ਨੂੰ ਨਾ ਬੋਲਾਂ, ਬੁਰਾ ਨਾ ਦੇਖਣ ਅੱਖਾਂ। ਬਖਸ਼ਣ ਹਾਰੇ ਬਖਸ਼ ਦੇਈਂ, ਮੇਰੇ ਐਬ ਕਰੋੜਾਂ ਲੱਖਾਂ। ਕਲਗੀ ਵਾਲੜੇ ਮੇਰੇ ਦਸ਼ਮੇਸ਼ ਸਤਿਗੁਰ, ਤੇਰੇ ਖੂਨ ਦਾ ਕਰਜ਼ ਨਹੀਂ ਉਤਾਰ ਸਕਦੇ। ਚਾਂਦਨੀ ਚੌਂਕ, ਚਮਕੌਰ ਗੜ੍ਹੀ ਤੇ ਸਰਹੰਦ ਨੀਹਾਂ ਅਸੀਂ ਦਿਲੋਂ ਕਦੇ ਨਹੀਂ ਵਿਸਾਰ ਸਕਦੇ। ਮਾਛੀਵਾੜੇ ਦਾ ਜੰਡ, ਬੁਰਜ ਦੀ ਰਾਤ ਠੰਡੀ, ਸਾਡੇ ਸਿਦਕ ਨੂੰ ਕਦੇ ਨਹੀਂ ਮਾਰ ਸਕਦੇ। ਤੇਰੇ ਮਾਤਾ ਪਿਤਾ ਪੁੱਤਾਂ ਦੇ ਖੂਨ ਸਦਕਾ, ਸਾਨੂੰ ਦੁਸ਼ਮਣ ਨਹੀਂ ਕਦੇ ਲਲਕਾਰ ਸਕਦੇ, ਸਾਨੂੰ ਦੁਸ਼ਮਣ ਨਹੀਂ ਕਦੇ ਲਲਕਾਰ ਸਕਦੇ। ਠੰਡੇ ਬੁਰਜ ਵਿੱਚ ਸੀ ਰਹਿੰਦੇ ਜਿਹੜੇ, ਬਿਨਾਂ ਕੰਬਲ ਬਿਨਾਂ ਰਜਾਈ ਤੋਂ। ਹੱਸ ਹੱਸ ਸੀ ਨੀਹਾਂ ਵਿੱਚ ਚਿਣ ਗਏ, ਮੌਤ ਆਪਣੀ ਆਈ ਤੋਂ। ਯਾਦ ਉਹ ਸਾਨੂੰ ਅੱਜ ਵੀ ਨੇ ਆਉਂਦੇ, ਰੁੱਤ ਸਰਦੀਆਂ ਦੀ ਆਈ ਤੋਂ।
ਗੁਰੂ ਦੇ ਪੁੱਤਰ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਨੂੰ ਕੋਈ ਜਿੱਤ ਨਹੀਂ ਸਕਿਆ। ਬਾਬਾ ਜੁਝਾਰ ਸਿੰਘ ਜੀ, ਕਿਉਂਕਿ ਉਹ ਜੂਝਣਾ ਜਾਣਦੇ ਸੀ। ਬਾਬਾ ਜ਼ੋਰਾਵਰ ਸਿੰਘ ਜੀ, ਉਹਨਾਂ ਵਿੱਚ ਗੁਰੂ ਦੀ ਸ਼ਕਤੀ ਵਰਤਦੀ ਸੀ। ਅਤੇ ਬਾਬਾ ਫਤਿਹ ਸਿੰਘ ਜੀ, ਜਿਹੜੇ ਹਰ ਮੈਦਾਨੇ ਫਤਿਹ ਪਾਉਂਦੇ ਨੇ। ਕਿਆ ਖੂਬ ਨੇ ਉਹ ਜਿਹੜੇ ਸਾਨੂੰ ਆਪਣੀ ਪਹਿਚਾਣ ਦੇ ਗਏ ਅਤੇ ਸਾਡੀ ਪਹਿਚਾਣ ਦੇ ਲਈ ਜਿਹੜੇ ਆਪਣੀ ਜਾਨ ਦੇ ਗਏ। ਬਾਜਾਂ ਵਾਲਿਆ ਤੇਰੇ ਹੌਸਲੇ ਸੀ, ਅੱਖਾਂ ਸਾਹਮਣੇ ਸ਼ਹੀਦ ਪੁੱਤ ਕਰਵਾ ਦਿੱਤੇ। ਲੋਕੀ ਲੱਭਦੇ ਨੇ ਲਾਲ ਪੱਥਰਾਂ 'ਚੋਂ ਤੇ ਤੁਸੀਂ ਪੱਥਰਾਂ 'ਚ ਹੀ ਲਾਲ ਚਿਣਵਾ ਦਿੱਤੇ। ਉਹਨਾਂ ਨੂੰ ਜੂਝ ਮਰਨ ਦਾ ਚਾਅ ਏ ਤੇ ਸਿੱਖੀ ਸਿਦਕ ਨਿਭਾ ਗਏ। 7 ਸਾਲ ਤੇ 9 ਸਾਲ ਦੀ ਬਾਲ ਉਮਰ ਵਿੱਚ ਗੁਰੂ ਜੀ ਦੇ ਲਾਲ ਸ਼ਹੀਦੀ ਪਾ ਗਏ। ਠੰਡਾ ਬੁਰਜ ਤੇ ਝੱਖੜ ਵਗਦਾ ਏ, ਮੇਰਾ ਵੱਸ ਚੱਲੇ ਮੈਂ ਟਾਲ ਦਿਆਂ। ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ ਮੈਂ ਤਾਂ ਆਪਣੇ ਆਪ ਨੂੰ ਬਾਲ ਦਿਆਂ। ਮੈਂ ਮੱਚ ਜਾਵਾਂ, ਠੰਡ ਨਾ ਲੱਗੇ ਮਾਂ ਲਾਲ ਤੇਰੇ ਦਿਆਂ ਲਾਲਾਂ ਨੂੰ। ਇੱਕ ਦੁੱਧ ਦਾ ਗੜਬਾ ਹਾਜ਼ਰ ਹੈ, ਖੁਦ ਛਕੋ ਛਕਾਵੋ ਲਾਲਾਂ ਨੂੰ। ਚਾਰੇ ਪਾਸੇ ਪਸਰਿਆ ਸੀ ਬੇਖੌਫ ਹਨੇਰਾ, ਪੈਰ ਪੈਰ ਤੇ ਸੂਬੇ ਸਰਹੰਦ ਦਾ ਪਹਿਰਾ। ਦੁੱਧ ਪਾਣੀ ਦੀ ਬੱਚਿਆ ਜਿਨ੍ਹਾਂ ਕੀਤੀ ਸੇਵਾ, ਕੋਹਲੂ ਪੀੜ ਸ਼ਹੀਦ ਹੋਏ ਬਣ ਮੌਤ ਦਾ ਸਿਹਰਾ। ਗੁਰ ਕੀ ਸੇਵਾ ਕਹਿਣ ਜੋ ਸੱਚਾ ਧਰਮ ਹੈ ਮੇਰਾ। ਧੰਨ ਧੰਨ ਹੈ ਬਾਬਾ ਮੋਤੀ ਰਾਮ ਜੀ ਮਹਿਰਾ, ਧੰਨ ਧੰਨ ਨੇ ਬਾਬਾ ਮੋਤੀ ਰਾਮ ਜੀ ਮਹਿਰਾ। ਜਿਨ੍ਹਾਂ ਕੌਮ ਲਈ ਜਿੰਦ ਕੁਰਬਾਨ ਕੀਤੀ, ਛੋਟੀ ਉਮਰੇ ਛੱਡ ਜਹਾਨ ਤੁਰੇ। ਮਾਤਾ ਗੁਜਰੀ ਦੇ ਦੋਵੇਂ ਲਾਲ ਸੋਹਣੇ, ਗੁਰੂ ਗੋਬਿੰਦ ਦੀ ਵਿੱਚੋਂ ਕਮਾਨ ਤੁਰੇ। ਠੰਡਾ ਬੁਰਜ ਤੇ ਮਹੀਨਾ ਪੋਹ ਦਾ ਸੀ, ਜ਼ਾਲਮ ਸੂਬੇ ਦੀ ਛੱਡ ਮਕਾਨ ਤੁਰੇ। ਦਾਦੀਏ ਚੱਲੇ ਹਾਂ ਮੁੜ ਨਹੀਂ ਆਉਣਾ ਅਸੀਂ, ਕਹਿ ਕੇ ਅਖੀਰ ਸੀ ਦਾਦੀ ਦੀ ਜਾਨ ਤੁਰੇ। ਵਿੱਚ ਨੀਹਾਂ ਦੇ ਰਤਾ ਨਾਂਹ ਨਾ ਕੀਤੀ, ਜੈਕਾਰੇ ਲਾ ਕੇ ਛੋਟੇ ਮਹਿਮਾਨ ਤੁਰੇ। ਦੇਖ ਖੁਦਾ ਵੀ ਇਹਨਾਂ ਨੂੰ ਪਿਆ ਸੋਚੀ, ਛੋਟੇ ਲਾਲ ਸੀ ਜਦ ਨਦਾਨ ਤੁਰੇ।
ਲਾੜੀ ਮੌਤ ਨੇ ਫਰਕ ਨਾ ਆਉਣ ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲ੍ਹੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਕੋਟਮ ਕੋਟ ਪ੍ਰਣਾਮ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਫਤਿਹ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।